ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਆਪ ਸਰਕਾਰ ਲੋਕਾਂ ਦੇ ਦੁਆਰ ਤਹਿਤ ਕੋਟ ਮਿੱਤ ਸਿੰਘ ਤਰਨਤਾਰਨ ਰੋਡ ਵਿਖੇ ਤਰਤਾਲੀ ਤਰ੍ਹਾਂ ਦੀਆਂ ਸੇਵਾਵਾਂ ਦਾ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਡੀ ਸੰਖਿਆ ਦੇ ਵਿੱਚ ਲੋਕਾਂ ਨੇ ਇਸ ਕੈਂਪ ਦੇ ਵਿੱਚ ਆ ਕੇ ਤਰਤਾਲੀ ਤਰ੍ਹਾਂ ਦੀਆਂ ਸੇਵਾਵਾਂ ਦਾ ਲਾਭ ਲਿਆ। ਇਸ ਕੈਂਪ ਦੇ ਵਿੱਚ ਵੱਖ-ਵੱਖ ਵਿਭਾਗਾਂ ਤੋਂ ਪਹੁੰਚੇ ਅਧਿਕਾਰੀਆਂ ਦੇ ਵੱਲੋਂ ਲੋਕਾਂ ਨੂੰ ਤਰਤਾਲੀ ਤਰ੍ਹਾਂ ਦੀਆਂ ਸੇਵਾਵਾਂ ਦੇਣ ਦੇ ਲਈ ਉਹਨਾਂ ਦੇ ਡੋਰ ਸਟੈਪ ਤੇ ਇਹ ਸੁਵਿਧਾ ਮੁਹੱਈਆ ਕਰਵਾਈ ਗਈ, ਜਿਸ ਵਿੱਚ ਲੋਕਾਂ ਨੇ ਸਰਕਾਰੀ ਸੇਵਾਵਾਂ ਦਾ ਲਾਭ ਲਿਆ। ਇਸ ਮੌਕੇ ਵੱਡੀ ਸੰਖਿਆ ਦੇ ਵਿੱਚ ਲੋਕਾਂ ਨੇ ਇਸ ਕੈਂਪ ਵਿੱਚ ਆ ਕੇ ਸਰਕਾਰੀ ਸਹੂਲਤਾਂ ਦਾ ਲਾਭ ਲਿਆ ਅਤੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲੀ ਸਰਕਾਰ ਹੈ ਜਿਸ ਨੇ ਲੋਕਾਂ ਨੂੰ ਡੋਰ ਸਟੈਪ ਤੇ ਇਹ ਸੁਵਿਧਾਵਾਂ ਮੁਹੱਈਆ ਕਰਵਾਈਆਂ ਹਨ। ਇਹਨਾਂ ਸੁਵਿਧਾਵਾਂ ਦਾ ਜਾਇਜ਼ਾ ਲੈਣ ਲਈ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਪਹੁੰਚੇ ਅਤੇ ਗਗਨਦੀਪ ਸਿੰਘ ਖੰਡਿਆਂਵਾਲੇ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਆਪਣੀ ਆਮ ਆਦਮੀ ਪਾਰਟੀ ਅਤੇ ਹਲਕਾ ਦੱਖਣੀ ਦੀ ਟੀਮ ਦੇ ਨਾਲ ਇਸ ਕੈਂਪ ਦਾ ਜਾਇਜ਼ਾ ਲੈਣ ਦੇ ਲਈ ਕੈਂਪ ਦੇ ਵਿੱਚ ਪਹੁੰਚੇ ਅਤੇ ਉਹਨਾਂ ਵੱਲੋਂ ਵੱਖ-ਵੱਖ ਅਧਿਕਾਰੀ ਸਾਹਿਬਾਨਾਂ ਦੇ ਨਾਲ ਗੱਲਬਾਤ ਕਰਕੇ ਲੋਕਾਂ ਨੂੰ ਦਰਪੇਸ਼ ਆਉਂਦੀਆਂ ਮੁਸ਼ਕਲਾਂ ਦੇ ਬਾਰੇ ਵਿਚਾਰ ਚਰਚਾ ਕੀਤੀ ਗਈ ਅਤੇ ਐਮਐਲਏ ਹਲਕਾ ਦੱਖਣੀ ਨੇ ਸਾਰੇ ਹੀ ਵਿਭਾਗਾਂ ਦੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਕਿ ਕਿਸੇ ਵੀ ਪ੍ਰਕਾਰ ਦੀ ਲੋਕਾਂ ਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਉਹਨਾਂ ਦਾ ਨਿਪਟਾਰਾ ਬਹੁਤ ਜਲਦ ਤੋਂ ਜਲਦ ਕੀਤਾ ਜਾਵੇ, ਤਾਂ ਜੋ ਲੋਕਾਂ ਨੂੰ ਸਮੇਂ ਸਿਰ ਸਰਕਾਰੀ ਸਹੂਲਤਾਂ ਦਾ ਲਾਭ ਮਿਲ ਸਕੇ। ਇਸ ਮੌਕੇ ਡਾਕਟਰ ਇੰਦਰਬੀਰ ਸਿੰਘ ਨਿੱਝਰ ਦੇ ਵੱਲੋਂ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਖੇਡ ਕਿੱਟ ਦਿੱਤੀ ਗਈ, ਜਿਸ ਸਦਕਾ ਨੌਜਵਾਨ ਖੇਡਾਂ ਦੇ ਨਾਲ ਜੁੜ ਸਕਣ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਆਪ ਸਰਕਾਰ ਲੋਕਾਂ ਦੇ ਦੁਆਰ ਦੇ ਵਿੱਚ ਵੱਡੇ ਪੱਧਰ ਤੇ ਲੋਕ ਆਪਣੇ ਜਿਹੜੇ ਹੈ ਕੰਮ ਕਰਵਾ ਰਹੇ ਨੇ। ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਝਰ ਹਲਕਾ ਦੱਖਣੀ ਤੋਂ ਸਾਡੇ ਵਿੱਚ ਮੌਜੂਦ ਨੇ ਤੇ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਕੈਂਪ ਦੇ ਵਿੱਚ ਸਾਰੇ ਅਧਿਕਾਰੀਆਂ ਨਾਲ ਉਹ ਗੱਲਬਾਤ ਕਰ ਰਹੇ ਨੇ ਤੇ ਜਾਇਜ਼ਾ ਲੈ ਰਹੇ ਨੇ। ਕੈਂਪ ਦੇ ਵਿੱਚ ਵੱਧ ਚੜ੍ਹ ਕੇ ਲੋਕ ਜਿਹੜੇ ਨੇ, ਜਿਨ੍ਹਾਂ ਦੇ ਸਰਕਾਰੀ ਸਹੂਲਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੁਆਰਾ ਆਪ ਸਰਕਾਰ ਲੋਕਾਂ ਦੇ ਦੁਆਰ ਦੇ ਤਹਿਤ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੁਆਰਾ ਕੋਟ ਮਿੱਤ ਸਿੰਘ ਦੇ ਵਿੱਚ ਕੈਂਪ ਲਗਾਇਆ ਗਿਆ।
ਅੱਜ ਕੈਂਪ ਬਹੁਤ ਕਾਮਯਾਬ ਹੋਇਆ। ਮੈਨੂੰ ਪਤਾ ਲੱਗਾ ਛੇ ਸੌ ਤੋਂ ਵੱਧ ਇੱਥੇ ਆਪਣੇ ਸਾਡੇ ਇਲਾਕਾ ਨਿਵਾਸੀ ਆਏ ਨੇ, ਉਹਨਾਂ ਦੀ ਸਮੱਸਿਆਵਾਂ ਹੱਲ ਹੋਈਆਂ ਨੇ, ਚਾਹੇ ਉਹ ਪਟਵਾਰਖਾਨੇ ਦੀ ਸੀਗੀਆਂ, ਚਾਹੇ ਉਹ ਅ, ਸੀਵਰ ਦੀ ਸੀਗੀਆਂ, ਚਾਹੇ ਬੱਤੀ ਦੀ ਸੀਗੀਆਂ, ਚਾਹੇ ਨਵਾਂ ਅਕਾਊਂਟ ਖੋਲ੍ਹਣ ਦੀ ਸੀਗੀਆਂ। ਸੋ ਇਹ ਸਾਰੀਆਂ ਸਮੱਸਿਆਵਾਂ ਅੱਜ ਇੱਥੇ ਇੱਕ ਜਗ੍ਹਾ ਤੇ ਬਹਿ ਕੇ ਹੱਲ ਹੋਈਆਂ ਨੇ। ਉਸ ਤਰ੍ਹਾਂ ਸੰਗਤ ਜਿਹੜੀ ਆ, ਲੋਕ ਜਿਹੜੇ ਨੇ, ਉਹ ਲੋਕਲ ਜਿਹੜੇ ਸਾਡੇ ਨੁਮਾਇੰਦੇ ਹੁੰਦੇ, ਉਹਨਾਂ ਨੂੰ ਜਾ ਜਾ ਮਿਲਦੇ ਰਹਿੰਦੇ ਆ। ਸਮੱਸਿਆ ਹੱਲ ਕਰਨੀ ਕਈ ਵਾਰੀ ਔਖੀ ਹੋ ਜਾਂਦੀ ਹੈ, ਪਰ ਇਹਦੇ ਕਰ- ਸਰਕਾਰ ਤੁਹਾਡੇ ਦੁਆਰ ਆ ਗਈ ਹੈ। ਸੋ ਜਿਵੇਂ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਸਰਕਾਰ ਤੁਹਾਡੇ ਦੁਆਰ ਆਏਗੀ, ਤੁਹਾਡੀ ਸਮੱਸਿਆ ਹੱਲ ਕਰੇਗੀ, ਔਰ ਮੈਨੂੰ ਲੱਗਦਾ ਕਿ ਇੱਥੋਂ ਬਹੁਤ ਸਾਰੇ ਲੋਕ ਅੱਜ ਖੁਸ਼ ਜਾਣਗੇ। ਅਠੱਤੀ ਨੰਬਰ ਪੁਰਾਣਾ ਵਾਰਡ ਜਿਹੜਾ, ਉੱਥੇ ਇਸ ਕੈਂਪ ਹੋਇਆ।
ਬਹੁਤ ਬਹੁਤ ਧੰਨਵਾਦ ਜੀ। ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਵੱਖ-ਵੱਖ ਅਧਿਕਾਰੀ ਸਾਹਿਬਾਨਾਂ ਦੇ ਨਾਲ ਮਿਲ ਰਹੇ ਨੇ ਤੇ ਜਾਇਜ਼ਾ ਲੈ ਰਹੇ ਨੇ ਇਸ ਕੈਂਪ ਦਾ, ਤੇ ਜਿਹਦੇ ਵਿੱਚ ਵੱਧ ਚੜ੍ਹ ਕੇ ਲੋਕਾਂ ਨੇ ਸਹਿਯੋਗ ਕੀਤਾ ਹੈ ਤੇ ਆਪਣੇ ਸਾਰੇ ਤਰਤਾਲੀ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦੁਆਰਾ ਇਸ ਖੇਤਰ ਦੇ ਵਿੱਚ ਦਿੱਤੀਆਂ ਗਈਆਂ, ਜਿਸ ਦਾ ਲਾਭ ਲੋਕਾਂ ਦੁਆਰਾ ਲਿਆ ਗਿਆ।
ਸਤਿ ਸ਼੍ਰੀ ਅਕਾਲ ਜੀ। ਅੱਜ ਫਿਰ ਤੁਹਾਨੂੰ ਆਪਾਂ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿਹੜੇ ਕੈਂਪ ਲਗਾਏ ਜਾ ਰਹੇ ਨੇ ਹਰ ਇੱਕ ਇਲਾਕੇ ਦੇ ਵਿੱਚ, ਹਲਕਾ ਦੱਖਣੀ ਦੇ ਵਿੱਚ, ਜਿਸ ਤਰ੍ਹਾਂ ਵੱਖ-ਵੱਖ ਡਿਪਾਰਟਮੈਂਟਾਂ ਦੇ ਜਿਹੜੇ ਸਮੂਹ ਇੱਥੇ ਅਹੁਦੇਦਾਰ ਮੁਲਾਜ਼ਮ ਜਿਹੜੇ ਇੱਥੇ ਪਹੁੰਚੇ ਹੋਏ ਨੇ, ਪਹਿਲਾਂ ਤਾਂ ਉਹਨਾਂ ਨੂੰ ਪੁੱਛਦੇ ਹਾਂ, ਸਰ ਕਿੱਦਾਂ ਦਾ, ਕੀ ਨਾਮ ਹੈ ਤੁਹਾਡਾ, ਕਿਹੜਾ ਡਿਪਾਰਟਮੈਂਟ ਹੈ, ਕਿੱਦਾਂ ਦਾ ਲੋਕਾਂ ਨੂੰ ਰਿਸਪੌਂਸ ਮਿਲ ਰਿਹਾ ਜੀ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਵਧੀਆ ਉਪਰਾਲਾ ਕੀਤਾ ਵਾ ਸਰਕਾਰ ਨੇ, ਜਿਸ ਵਿੱਚ ਇੱਕ ਹੀ ਝੰਡੇ ਦੇ ਥੱਲੇ ਸਾਰੇ ਹੀ ਮਹਿਕਮਿਆਂ ਦੇ ਅਫਸਰ ਉਪਲਬਧ ਕਰਵਾਏ ਨੇ, ਜਿਨ੍ਹਾਂ ਵਿੱਚੋਂ ਮੁੱਖ ਤੌਰ ਤੇ ਰੈਵਨਿਊ ਡਿਪਾਰਟਮੈਂਟ, ਬਿਜਲੀ ਬੋਰਡ ਡਿਪਾਰਟਮੈਂਟ, ਇਹਦੇ ਨਾਲ ਲੱਗਦੇ ਜਿੰਨੇ ਵੀ ਡਿਪਾਰਟਮੈਂਟ ਜਿਹੜੇ ਲੋਕਾਂ ਦੇ ਨਾਲ ਵਿਚਰਦੇ ਨੇ, ਉਹਨਾਂ ਦੀ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਲ- ਅਹ ਜਿੰਨੇ ਵੀ ਅਫਸਰ ਆ, ਬੜੀ ਮਿਹਨਤ ਦੇ ਨਾਲ ਬੜੀ ਮਿਹਨਤ ਦੇ ਨਾਲ ਸਾਰਾ ਕੰਮ ਕਰ ਰਹੇ ਨੇ ਤੇ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰ ਰਹੇ ਨੇ।
ਗੱਲਬਾਤ ਕਰਦੇ ਇੱਧਰ ਮੈਡਮ ਜਿਹੜੇ ਸਿਹਤ ਵਿਭਾਗ ਦੇ ਆ। ਹਾਂਜੀ ਮੈਡਮ ਜੀ, ਕਿੱਦਾਂ ਦਾ ਇੱਥੇ ਜਿਹੜੇ ਲੋਕ ਆ ਰਹੇ ਨੇ, ਕਿੱਦਾਂ ਦੀਆਂ ਸਹੂਲਤਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਤੁਹਾਡੇ ਲੋਕ? ਹਾਂਜੀ ਮੈਡਮ, ਕਿੱਦਾਂ ਦੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਜੀ?
ਇੱਥੇ ਜੀ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਪਈ ਆ ਤਾਂ ਕਿਸੇ ਦਾ ਬੀਪੀ ਚੈੱਕ ਹੋ ਰਿਹਾ ਹੈ, ਹਰ ਤਰ੍ਹਾਂ ਦੀ ਦਵਾਈ ਲਿਆਂਦੀ ਆ। ਜੋ ਵੀ ਕਿਸੇ ਨੂੰ ਮੁਸ਼ਕਲ ਆ ਰਹੀ ਆ, ਟੈਂਪਰੇਚਰ ਚੈੱਕ ਹੋ ਰਿਹਾ ਹੈ। ਬਾਕੀ ਆਪਣੇ ਲੋਕੀ ਆਪਣੇ ਬਾਕੀ ਕੰਮਾਂ 'ਚ ਬਿਜ਼ੀ ਨੇ, ਹਰ ਤਰ੍ਹਾਂ ਦੀ ਸਹੂਲਤ ਮਿਲ ਰਹੀ ਆ। ਮਤਲਬ ਲੋਕਾਂ ਦੇ ਘਰਾਂ 'ਚ ਜਾਣ ਕੇ ਕੰਮ ਹੋ ਰਿਹਾ।
ਮੈਡਮ, ਹਾਂਜੀ ਸਰ, ਕੀ ਨਾਮ ਆ, ਕਿਹੜੇ ਡਿਪਾਰਟਮੈਂਟ ਤੋਂ ਜੀ ਸਰ ਤੁਸੀਂ?
ਮੇਰਾ ਨਾਮ ਸੁਨੀਲ ਕੁਮਾਰ ਹੈ। ਮੈਂ as a manager Sun Foundation Multi Skill Development Centre Kabir Park ਤੋਂ ਆਇਆ ਜੀ।
ਸਰ, ਕਿੱਦਾਂ ਦੀਆਂ ਸਹੂਲਤਾਂ ਜਿਹੜੀਆਂ ਲੋਕਾਂ ਨੂੰ ਤੁਸੀਂ ਦੇ ਰਹੇ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਜੀ?
ਸਰ, ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਹੈ। ਸਾਡਾ ਇਹ ਸੈਂਟਰ ਹੈ ਜਿਹੜਾ ਸਾਡੇ ਸ- ਸਤਿਕਾਰਯੋਗ ਸਰਦਾਰ ਵਿਕਰਮਜੀਤ ਸਿੰਘ ਸਾਹਨੀ, ਮੈਂਬਰ ਰਾਜ ਸਭਾ ਨੇ ਸਤੰਬਰ ਦੋ ਹਜ਼ਾਰ ਇੱਕੀ ਵਿੱਚ ਸ਼ੁਰੂ ਕੀਤਾ ਸੀ। ਅਸੀਂ ਹੁਣ ਤੱਕ ਜਿਹੜੇ ਬੇਰੁਜ਼ਗਾਰ ਬੱਚੇ ਨੇ, ਦਸਵੀਂ ਪਲੱਸ ਟੂ ਪਾਸ ਨੇ, ਉਹਨਾਂ ਦੀ ਅਠਾਰਾਂ ਸਾਲ ਤੋਂ ਜ਼ਿਆਦਾ ਉਮਰ ਹੈ, ਉਹਨਾਂ ਨੂੰ ਆਪਾਂ ਜਿਹੜੀ ਹੈ ਟ੍ਰੇਨਿੰਗ ਦੇ ਕੇ ਜੌਬ ਤੇ, ਸਕਿੱਲ ਟ੍ਰੇਨਿੰਗ ਦੇ ਕੇ ਜੌਬ ਤੇ ਲਵਾ ਚੁੱਕੇ ਹਾਂ। ਉਹਨੂੰ ਵੀ ਸਾਡਾ ਟੀਚਾ ਹੀ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਬੱਚੇ ਨੇ, ਉਹਨਾਂ ਨੂੰ ਚਾਰ ਤੋਂ ਛੇ ਮਹੀਨੇ ਦੀ ਫ੍ਰੀ ਟ੍ਰੇਨਿੰਗ ਦੇ ਕੇ ਆਪਾਂ ਜੌਬ ਤੇ ਲਗਵਾਉਂਦੇ ਹਾਂ ਔਰ ਸਾਨੂੰ ਇਸ ਕੈਂਪ 'ਚੋਂ ਵੀ ਚੰਗਾ ਹੁੰਗਾਰਾ ਮਿਲ ਰਿਹਾ, ਲੋਕ ਜਿਹੜੇ ਨੇ ਪਾਰਟਿਸਿਪੇਟ ਕਰ ਰਹੇ ਨੇ ਸਰ ਇਹਦੇ 'ਚ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇੱਥੇ ਅਗਲੇ ਵਿਭਾਗ ਦੇ, ਹਾਂਜੀ ਸਰ, ਕੀ ਨਾਮ ਆ, ਕਿਹੜੇ ਡਿਪਾਰਟਮੈਂਟ ਵੱਲੋਂ ਜਿਹੜਾ ਕੈਂਪ ਲੱਗਾ, ਲੋਕੀ ਕਿੱਦਾਂ ਤੁਹਾਡੇ ਕੋਲ ਕੰਮ ਲੈ ਰਹੇ, ਕੀ ਕਹਿਣਾ ਚਾਹੁੰਦੇ?
ਕਿਹੜੀ ਹੋਰ ਲੈ ਲਓ ਇੰਟਰਵਿਊ ਬਹੁਤ ਸੋਫਾ ਹੀ
ਅੱਛਾ ਚਲੋ ਠੀਕ ਹੈ ਵੀਰ ਜੀ, ਇੱਧਰ ਨਾਲ ਚਲੋ ਆ ਵੀਰ ਹੈ। ਹਾਂਜੀ ਸਰ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਜੀ? ਤੁਸੀਂ ਇਹ ਕਿੱਦਾਂ ਵੇਖ ਰਹੇ, ਕਿੱਦਾਂ ਲੋਕ ਕਿਤਨਾ ਉਤਸ਼ਾਹ ਲੋਕਾਂ ਦੇ ਵਿੱਚ, ਕਿੱਦਾਂ ਵੇਖ ਰਹੇ ਜੀ ਤੁਸੀਂ?
ਬਹੁਤ ਵਧੀਆ ਰਿਸਪੌਂਸ ਹੈ ਜੀ ਬੁਢਾਪਾ ਪੈਨਸ਼ਨ। ਬਹੁਤ ਵਧੀਆ ਉਤਸ਼ਾਹ ਹੈ ਜੀ ਲੋਕਾਂ 'ਚ। ਉਤਸ਼ਾਹ ਦੇਖੋ, ਭੀੜ ਦਾ ਬਹੁਤ ਵਧੀਆ ਹੁਲਾਰਾ ਮਿਲ ਰਿਹਾ। ਹੁਲਾਰੇ ਦੇ ਨਾਲ ਨਾਲ ਜਿਹੜਾ ਪ੍ਰਧਾਨ ਮੁੱਖ ਮੰਤਰੀ ਸਾਹਿਬ ਨੇ ਜਿਹੜੀ
ਵਧੀਆ ਉਪਰਾਲਾ ਕੀਤਾ ਹੈ।
ਉਪਰਾਲਾ ਕੀਤਾ ਹੋਇਆ, ਵਧੀਆ ਹੈਗਾ, ਲੋਕਾਂ ਨੂੰ ਸਹੂਲਤਾਂ ਕਾਫੀ ਮਿਲ ਰਹੀਆਂ ਨੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਆਓ ਤੁਹਾਨੂੰ ਹੋਰ ਵੀ ਅੱਗੇ ਡਿਪਾਰਟਮੈਂਟ ਦੇ ਜਿਹੜੇ ਆ ਜਿਹੜੇ ਫਾਰਮ ਭਰ ਰਹੇ ਨੇ ਮੈਡਮ। ਹਾਂਜੀ ਮੈਡਮ, ਇਹ ਕਾਹਦੇ ਫਾਰਮ ਭਰ ਰਹੇ ਜੀ, ਕੀ ਨਾਂ ਤੁਹਾਡਾ, ਸ਼ੁਭ ਨਾਮ ਜੀ?
ਮੇਰਾ ਨਾਮ ਕੁਲਦੀਪ ਕੌਰ ਹੈ ਜੀ। ਸਰ, ਅਸੀਂ ਵਿਧਵਾ ਪੈਨਸ਼ਨ ਦੇ ਪੈਨਸ਼ਨ, ਆਸ਼ਰਿਤ ਪੈਨਸ਼ਨਾਂ ਦੇ ਫਾਰਮ ਭਰਦੇ ਪਏ ਹਾਂ।
ਮੈਡਮ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਜੀ? ਮੈਨੂੰ
ਬਹੁਤ ਵਧੀਆ ਜੀ, ਲੋੜਵੰਦ ਕਾਫੀ ਲੋਕ ਹੈਗੇ, ਉਹਨਾਂ ਦਾ ਕੰਮ ਵਧੀਆ ਹੋ ਰਿਹਾ ਇਹਨਾਂ ਦਾ।
ਆਪਣਾ ਸ਼ੁਭ ਨਾਮ ਕੀ ਹੈ ਜੀ?
ਕੁਲਦੀਪ ਕੌਰ।
ਠੀਕ ਹੈ ਜੀ, ਆਓ ਅੱਗੇ ਗੱਲਬਾਤ ਕਰਦੇ ਹਾਂ ਜਿਹੜੇ ਵੱਖ-ਵੱਖ ਡਿਪਾਰਟਮੈਂਟਾਂ ਦੇ ਹੋਰ ਵੀ। ਵੇਖੋ, ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਧਰ ਜਿਹੜੇ ਲੋਕ ਸਹੂਲਤਾਂ ਲੈਣ ਵਾਸਤੇ ਆਏ ਨੇ ਉਹਨਾਂ ਦੇ ਵੱਲ ਕੈਮਰਾ ਜ਼ਰੂਰ ਮਾਰਿਆ ਜਾਵੇ। ਇੱਧਰ ਹੋਰ ਵੀ ਆਪਣੇ ਵਿਭਾਗ ਦੇ ਨੇ ਜਿਹੜੇ ਅਧਿਕਾਰੀ। ਹਾਂਜੀ ਸਰ, ਕੀ ਨਾਮ ਆ ਤੇ ਲੋਕਾਂ ਵੱਲੋਂ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਜੀ?
ਹਾਂਜੀ ਸਰ, ਮੇਰਾ ਨਾਮ ਅਮਿਤ ਕੁਮਾਰ ਹੈ। ਲੋਕਾਂ ਵੱਲੋਂ ਬਹੁਤ ਵਧੀਆ ਬਹੁਤ ਮਿਲਦਾ ਪਿਆ ਜੀ ਸਹਿਯੋਗ। ਬਾਕੀ ਦੇਖ ਰਹੇ, ਕੰਮ ਕਰ ਰਹੇ ਲੋਕਾਂ ਦਾ ਜੋ ਵੀ ਸਾਡੇ ਕੋਲ ਹੋ ਪਾ ਰਿਹਾ।
ਇਹ ਲੋਕੀ ਵੀ ਆਪਣੇ ਜਿਹੜੇ ਇਹਨਾਂ ਵੱਲ ਕੈਮਰਾ ਜ਼ਰੂਰ ਮਾਰਿਆ ਜਾਵੇ। ਆਓ ਤੁਹਾਨੂੰ ਹੋਰ ਵੀ ਵਿਖਾਉਂਦੇ ਆ ਜਿਹੜੇ ਡਿਪਾਰ ਵੱਖ-ਵੱਖ ਡਿਪਾਰਟਮੈਂਟ ਦੇ ਜਿਹੜੇ ਲੋਕ ਨੇ, ਕਿੱਦਾਂ ਦੇ ਰਿਸਪੌਂਸ ਮਿਲ ਰਿਹਾ। ਇੱਥੋਂ ਵੀਰ ਆਪਣੇ ਖਲੋਤੇ। ਹਾਂਜੀ ਸਰ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਜੀ ਜਿਹੜੇ ਭਗਵੰਤ ਮਾਨ ਸਾਹਿਬ ਵੱਲੋਂ ਜਿਹੜਾ ਅੱਜ ਕੈਂਪ ਲਗਾਇਆ ਗਿਆ ਜੀ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ। ਪੰਜਾਬ ਲੋਕਾਂ ਨੂੰ ਦਫ਼ਤਰਾਂ ਦੀ ਖੱਜਲ ਖੁਆਰੀ, ਉੱਥੇ ਜਾ ਕੇ ਕੰਮ ਕਰਾਉਣੇ ਪੈਂਦੇ ਆ, ਪਰ ਲੋਕ ਇੱਥੇ ਸਵੇਰ ਤੋਂ ਲੈ ਕੇ ਦਸ ਵਜੇ ਤੋਂ ਬਹੁਤ ਉਤਸ਼ਾਹ ਦੇ ਨਾਲ ਆਪਣੇ ਕੰਮ ਕਰਾ ਰਹੇ ਆ। ਕੋਈ ਜਾਤੀ ਦਾ ਸਰਟੀਫਿਕੇਟ, ਕੋਈ ਬੁਢਾਪਾ ਪੈਨਸ਼ਨ, ਕੋਈ ਕਿਸੇ ਤਰ੍ਹਾਂ ਦਾ ਕੰਮ, ਕਿਸੇ ਵੀ ਤਰ੍ਹਾਂ ਦਾ ਕੰਮ ਹੈ ਜਿਹੜਾ ਚੁਤਾਲੀ ਸਰਵਿਸ ਬੜੀਆਂ ਵਧੀਆ ਤਰੀਕੇ ਨਾਲ ਲੈ ਰਹੇ ਆ।
ਠੀਕ ਹੈ ਜੀ, ਆਹ ਵੀਰ ਵੱਡੇ ਵੀਰ। ਹਾਂਜੀ ਵੀਰ ਜੀ, ਮੈਨੂੰ ਆਹ ਦੱਸੋ, ਤੁਹਾਡੇ ਫਾਦਰ ਸਾਹਿਬ ਜਿਹੜੇ ਸੀ ਕਾਫੀ ਚਿਰ ਤੋਂ ਕਦੋਂ ਦੇ ਸਿਆਸਤ ਦੇ ਵਿੱਚ ਆਏ ਆ ਤੇ ਅੱਜ ਜਿਹੜਾ ਤੁਹਾਡੇ ਆਪਣੇ ਵੀਰਾਂ ਦੀ ਅਗਵਾਈ ਦੇ ਵਿੱਚ ਕੈਂਪ ਲੱਗਾ ਵਾ, ਕੀ ਨਾਂ ਤੁਹਾਡਾ ਤੇ ਫਾਦਰ ਸਾਹਿਬ ਦਾ ਕੀ ਨਾਂ ਸੀ ਮੇਨ ਜੀ?
ਮੈਂ ਵੀਰ ਜੀ ਸ਼ਮਸ਼ੇਰ ਸਿੰਘ, ਖੰਡਿਆਂ ਵਾਲੇ ਮਸ਼ਹੂਰ ਨੇ। ਮੇਰੇ ਪਿਤਾ ਜੀ ਦਾ ਨਾਮ ਸਰਦਾਰ ਹਰਬੰਸ ਸਿੰਘ ਜੀ ਪ੍ਰਧਾਨ, ਬਹੁਤ ਮੁਲਕ ਹਰ ਜ਼ਿਲ੍ਹੇ 'ਚ ਜਾਣਦੇ ਹੋਏ ਨੇ ਤੇ ਜੋ ਸਿਆਸਤ 'ਚ ਬਹੁਤ ਪਿੰਡ ਤੋਂ ਹੀ ਅਸੀਂ ਸੁਣਦੇ ਬਚਪਨ ਤੋਂ ਪਏ ਹੋਏ ਨੇ ਤੇ ਹਰ ਇੱਕ ਦਾ ਕੰਮ ਕਰਵਾਇਆ ਤੇ ਹਰ ਇੱਕ ਦਾ ਭਲਾ ਹੀ ਕੀਤਾ ਹੋਇਆ ਤੇ ਕੋਈ ਕਿਸੇ ਦਾ ਕੋਈ ਪੈਸੇ ਵਾਲਾ ਕੋਈ ਕੰਮ ਨਹੀਂ ਸਾਡਾ ਕੋਈ, ਸਾਨੂੰ ਸਿਰਫ ਸ਼ੌਂਕ ਵਾ, ਸ਼ੌਂਕ ਕਰਕੇ ਹੀ ਆਪਾਂ ਕੰਮ ਕਰਦੇ, ਹਰ ਇੱਕ ਦਾ ਭਲਾ ਕਰਦੇ।
ਤੇ ਜਿਹੜੇ ਕੋਟ ਮਿੱਤ ਸਿੰਘ ਵਿਖੇ ਕੈਂਪ ਲਗਾਇਆ ਗਿਆ ਵਾ, ਕਹਿੰਦੇ ਪੰਜਾਬ ਦਾ ਪੁੱਤ ਭਗਵੰਤ ਮਾਨ, ਆਪ ਦੀ ਸਰਕਾਰ ਆਪ ਦੇ ਦੁਆਰ ਜਿਹੜਾ ਕੈਂਪ ਲਗਾਇਆ। ਇੱਧਰ ਵੇਖਿਆ ਜਾਵੇ, ਇੱਕ ਵਾਰੀ ਮੇਰੇ ਵੀਰ ਨੂੰ ਕਹਾਂਗਾ ਜ਼ਰੂਰ ਝਾਤੀ ਮਰਾਈ ਜਾਵੇ, ਜਿਹੜੇ ਇੱਥੇ ਲੋਕ ਸਹੂਲਤਾਂ ਲੈਣ ਵਾਸਤੇ ਜਿਹੜੇ ਪਹੁੰਚੇ ਹੋਏ ਨੇ ਡਿਪਾਰਟਮੈਂਟ ਦੇ, ਪਬਲਿਕ ਵੀ ਜਿਹੜੀ ਆਪਣੇ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਆਪਣੀ ਸਹੂਲਤ ਲੈਣ ਵਾਸਤੇ ਪਹੁੰਚੇ ਆ। ਇੱਥੇ ਮੇਰੇ ਨਾਲ ਗਗਨਦੀਪ ਸਿੰਘ ਜੀ ਜਿਹੜੇ ਖੰਡਿਆਂ ਵਾਲੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਗਗਨਦੀਪ ਜੀ, ਜਿਹੜਾ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿਹੜਾ ਕੈਂਪ ਲਗਾਇਆ ਗਿਆ ਵਾ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ,
ਤੇ ਤੁਹਾਡੇ ਸਿਆਸਤ ਦੇ ਵਿੱਚ ਤੇ ਕਦੋਂ ਦੇ ਸਿਆਸਤ ਦੇ ਵਿੱਚ ਤੁਹਾਡੇ ਆਏ, ਵੱਡੇ ਵੱਡੇ ਤੁਹਾਡੇ ਸਿਆਸਤ 'ਚ ਕਾਫੀ ਚਿਰ ਤੋਂ ਸੇਵਾ ਕਰਦੇ ਰਹੇ ਨੇ, ਕੀ ਨਾਂ ਹੀ ਫਾਦਰ ਸਾਹਿਬ ਦਾ, ਜ਼ਰੂਰ ਦੱਸਿਓ ਸਾਰੇ ਦੇ।
ਮੈਂ ਗਗਨਦੀਪ ਸਿੰਘ, ਯੂਥ ਜੁਆਇੰਟ ਸੂਬਾ ਸਕੱਤਰ, ਪੰਜਾਬ ਆਮ ਆਦਮੀ ਪਾਰਟੀ। ਮੇਰੇ ਪਿਤਾ ਸਵਰਗਵਾਸੀ ਸਰਦਾਰ ਹਰਬੰਸ ਸਿੰਘ ਜੀ ਬਿੱਲਾ ਪ੍ਰਧਾਨ, ਜੋ ਕਿ ਸਾਨੂੰ ਸਿਆਸਤ ਪਿਤਾ ਪੁਰਖੀ ਮਿਲੀ ਹੈ ਤੇ ਮੈਂ ਉਹਨਾਂ ਦੀ ਆਪਣੀ ਪ੍ਰੇਰਨਾ ਸਦਕਾ ਇਲਾਕੇ ਦੇ ਵਿੱਚ ਸੇਵਾ ਕਰ ਰਿਹਾ ਵਾਂ। ਤੇ ਜਿਹੜਾ ਅੱਜ ਦਾ ਪ੍ਰੋਗਰਾਮ ਪੰਜਾਬ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਤਹਿਤ ਮਾਨ ਸਰਕਾਰ ਵੱਲੋਂ ਅਤੇ ਡਾਕਟਰ ਇੰਦਰਬੀਰ ਸਿੰਘ ਨਿੱਝਰ ਐਮਐਲਏ ਹਲਕਾ ਦੱਖਣੀ ਦੇ ਯਤਨਾਂ ਸਦਕਾ ਵਾਰਡ ਨੰਬਰ ਅਠੱਤੀ ਕੋਟ ਮਿੱਤ ਸਿੰਘ ਵਿਖੇ ਲਿਖਾਇਆ ਲਾਇਆ ਜਾ ਰਿਹਾ ਵਾ। ਇਹਦੇ ਵਿੱਚ ਸੰਗਤਾਂ ਨੂੰ ਚੁਤਾਲੀ ਕਿਸਮ ਦੀਆਂ ਸੁਵਿਧਾ ਦਿੱਤੀਆਂ ਜਾ ਰਹੀਆਂ ਵਾ ਅਤੇ ਮੌਕੇ ਤੇ ਹੀ ਕੰਮ ਹੋ ਰਹੇ ਆ।
ਚਲੋ ਠੀਕ ਹੈ ਜੀ, ਅੱਗੇ ਤੁਹਾਨੂੰ ਵਿਖਾਉਂਦੇ ਹਾਂ। ਇੱਕ ਵਾਰੀ ਮੈਂ ਵੀਰ ਨੂੰ ਕਹਾਂਗਾ ਫਿਰ ਕੈਮਰਾ ਮਾਰ ਕੇ ਜਿਹੜੇ ਇੱਥੇ ਲੋਕੀ ਜਿਹੜੇ ਪਹੁੰਚੇ ਨੇ ਸਹੂਲਤਾਂ ਲੈਣ ਵਾਸਤੇ, ਉਹਨਾਂ ਵੱਲ ਵਿਖਾਇਆ ਜਾਵੇ। ਜਿਹੜੇ ਇੱਥੋਂ ਦੇ ਮੇਨ ਜਿਹੜੇ ਸਮੂਹ ਅਹੁਦੇਦਾਰ ਨੇ ਹਲਕਾ ਦੱਖਣੀ ਦੇ ਵਲੰਟੀਅਰ, ਉਹਨਾਂ ਦੇ ਵੀ ਜ਼ਰੂਰ ਕੈਮਰਾ ਮਾਰ ਕੇ ਦਿਖਾਇਆ ਜਾਵੇ। ਜਿਹੜੇ ਆਪਣੇ ਇਹਨਾਂ ਦੇ ਨਾਲ ਸਮੁੱਚੀ ਟੀਮ ਜਿਹੜੀ ਖਲੋਤੀ ਹੋਈ ਹੈ, ਜਿਹੜੀ ਉਹ ਟੀਮ ਜਿਹੜੀ ਹੈ ਜਿਹੜੀ ਡਾਕਟਰ ਸਾਹਿਬ ਦੇ ਨਾਲ ਟਾਂਗ ਵਾਂਗੂ ਖੜੀ ਹੈ। ਅਗਲੀ ਇੱਥੇ ਬਲਾਕ ਪ੍ਰਧਾਨ ਵੀ ਜਿਹੜੇ ਆਪਣੇ ਪਹੁੰਚੇ ਹੋਏ ਨੇ, ਬਲਾਕ ਪ੍ਰਧਾਨ ਸੁੱਖ ਚੂੜੇ ਵਾਲਾ ਜੀ। ਹਾਂਜੀ ਸੁੱਖ ਜੀ, ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ?
ਹਾਂਜੀ, ਜਿਹੜੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੇ ਵੱਲੋਂ ਜਿਹੜੀ ਦਸ ਸੌ ਛਿਹੱਤਰ ਸੇਵਾ ਸ਼ੁਰੂ ਕੀਤੀ ਗਈ ਸੀ, ਉਹਦੇ ਤਹਿਤ ਜਿਹੜੀਆਂ ਤਰਤਾਲੀ ਪ੍ਰਕਾਰ ਦੀਆਂ ਸ- ਸਹੂਲਤਾਂ ਵਾ ਪਬਲਿਕ ਨੂੰ ਇੱਕ ਇੱਕ ਫੋਨ ਕਾਲ ਤੇ ਮੁਹੱਈਆ ਕਰਾਈਆਂ ਜਾ ਰਹੀਆਂ ਨੇ। ਉਹਨਾਂ ਦਾ ਮੁਤਾਬਿਕ ਇਹ ਲੋਕਾਂ ਵਿੱਚ ਅ, ਲੈ ਕੇ ਆਏ ਆਪਾਂ ਇਹ ਆਪ ਦੀ ਸਰਕਾਰ ਆਪ ਦੇ ਦੁਆਰ, ਔਰ ਮੌਕੇ ਤੇ ਇੱਥੇ ਸਾਰੇ ਕੰਮ ਹੋ ਰਹੇ ਨੇ। ਪਬਲਿਕ ਤੁਸੀਂ ਦੇਖ ਰਹੇ ਹੋ ਕਿੱਦਾਂ ਇਕੱਠ ਆ ਪਬਲਿਕ ਦਾ, ਔਰ ਬਹੁਤ ਹੀ ਉਤਸ਼ਾਹ ਨਾਲ ਲੋਕੀ ਆਪਣੇ ਕੰਮ ਕਰਵਾ ਰਹੇ ਨੇ।
ਠੀਕ ਹੈ, ਨਾਲ ਹੀ ਇੱਕ ਵੀਰ ਸੋਸ਼ਲ ਮੀਡੀਆ ਦਾ ਜਿਹੜਾ ਵੀਰ ਨਵਾਂ ਨਿਯੁਕਤ ਹੋਇਆ, ਕੀ ਨਾਂ ਸਰ ਤੁਹਾਡਾ ਇਹ ਤੇ ਕੀ ਕਹਿਣਾ ਚਾਹੁੰਦੇ ਜੀ? ਬੜੀ ਵੱਡੀ ਜ਼ਿੰਮੇਵਾਰੀ ਹੈ ਸੋਸ਼ਲ ਮੀਡੀਆ ਨੂੰ ਕਵਰ ਕਰਨ ਦੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਿੰਮਤਜੀਤ ਸਿੰਘ ਆ। ਹੁਣੇ ਹੁਣੇ ਪਾਰਟੀ ਵੱਲੋਂ ਮੈਨੂੰ ਸੋਸ਼ਲ ਮੀਡੀਆ ਦਾ ਬਲਾਕ ਇੰਚਾਰਜ ਨਿਯੁਕਤ ਕੀਤਾ ਗਿਆ ਆ ਤੇ ਮੈਂ ਆਪਣੀ ਤਨਦੇਹੀ ਦੇ ਨਾਲ ਪੂਰਾ ਇਸ ਜ਼ਿੰਮੇਵਾਰੀ ਨੂੰ ਨਿਭਾਵਾਂਗਾ, ਕਿਉਂਕਿ ਮੈਂ ਜਿਹੜੀ ਮੇਰੀ ਡਿਗਰੀ ਰਹੀ ਆ ਜੀ, ਉਹ ਵੀ ਜਰਨਲਿਜ਼ਮ ਦੀ ਰਹੀ ਆ। ਤੇ ਬਾਕੀ ਜਿੱਦਾਂ ਤੁਸੀਂ ਵੇਖ ਰਹੇ ਹੋ ਕੈਂਪ ਦੇ ਵਿੱਚ, ਇੱਦਾਂ ਕਿ ਮਾਨ ਸਰਕਾਰ ਨੇ ਜੋ ਕਿਹਾ ਸੀ ਉਹ ਕਰਕੇ ਵਿਖਾ ਰਹੇ ਨੇ। ਕਦੀ ਪਟਵਾਰੀ ਦੇ ਕਦੀ ਕਚਹਿਰੀਆਂ 'ਚ ਨਹੀਂ ਲੋਕਾਂ ਨੂੰ ਲੱਭਦੇ, ਅੱਜ ਲੋਕਾਂ ਦੇ ਘਰਾਂ 'ਚ ਆਣ ਕੇ ਬੈਠੇ ਨੇ, ਲੋਕਾਂ ਦੀ ਪਟਵਾਰੀ ਵੇਟ ਕਰ ਰਹੇ ਨੇ। ਲੋਕਾਂ ਨੂੰ ਪਟਵਾਰੀਆਂ ਦੀ ਵੇਟ ਕਰਨ ਦੀ ਲੋੜ ਨਹੀਂ ਆ। ਇਸ ਤੋਂ ਵੱਡਾ ਬਦਲਾਅ ਤੇ ਹੋਰ ਕੋਈ ਵੇਖਣ ਨੂੰ ਮਿਲ ਨਹੀਂ ਸਕਦਾ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ।
ਜਿੰਦਾਬਾਦ, ਜਿੰਦਾਬਾਦ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਤਰਤਾਲੀ ਤਰ੍ਹਾਂ ਦੀਆਂ ਸੇਵਾਵਾਂ ਲੈਣ ਦੇ ਲਈ ਲੋਕ ਇੱਥੇ ਪਹੁੰਚੇ ਨੇ ਤੇ ਵੱਡੇ ਪੱਧਰ ਤੇ ਲੋਕ ਇੱਥੇ ਆ ਕੇ ਆਪਣੇ ਸਾਰੇ ਕੰਮ, ਜਿਹੜੇ ਸਰਕਾਰੀ ਸੁਵਿਧਾਵਾਂ ਦਾ ਕੈਂਪ ਇੱਥੇ ਲੱਗਾ ਹੈ ਤੇ ਲੋਕ ਆ ਕੇ ਇਸ ਕੈਂਪ ਦੇ ਵਿੱਚ ਲਾਭ ਲੈ ਰਹੇ ਨੇ। ਇੱਕ ਭੈਣ ਜੀ ਸਾਡੇ ਵਿੱਚ ਖਲੋਤੇ ਨੇ। ਹਾਂਜੀ, ਕਿੱਥੋਂ ਆਏ ਜੀ?
ਹਾਂਜੀ ਵੀਰ ਜੀ, ਇੱਥੋਂ ਕੋਟ ਮਿੱਤ ਸਿੰਘ ਤੋਂ।
ਕੀ ਕੰਮ ਕਰਵਾਉਣ ਆਏ ਸੀ?
ਅਸੀਂ ਆਧਾਰ ਕਾਰਡ ਅਪਡੇਟ ਕਰਵਾਉਣਾ ਸੀਗਾ, ਸਾਡਾ ਤੁਰੰਤ ਹੋ ਗਿਆ।
ਕਿਸ ਤਰ੍ਹਾਂ ਲੱਗੀਆਂ ਮਾਨ ਸਾਹਿਬ ਦੀਆਂ ਸੇਵਾਵਾਂ?
ਵੋਟ ਸਾਨੂੰ ਬਹੁਤ ਵਧੀਆ ਲੱਗੀਆਂ ਵਾ। ਸਾਡਾ ਇਲਾਕਾ ਬਹੁਤ ਪਛੜਿਆ ਸੀ, ਇਸ ਕਰਕੇ ਸਾਡੀ ਇੱਥੇ ਕੋਈ ਸੁਣਵਾਈ ਨਹੀਂ ਸੀ ਹੁੰਦੀ ਅੱਜ ਤੱਕ। ਇੱਥੋਂ ਤੱਕ ਕਿ ਸਾਡੀ ਸੜਕ ਨੂੰ ਸਾਡੀ ਸਾਰੀ ਉਮਰ ਲੰਘ ਚੱਲੀ ਹੈ, ਅਸੀਂ ਸੜਕ ਤੇ ਸਾਡੇ ਟੋਏ ਹੀ ਪੈ ਰਹੇ। ਜਦੋਂ ਦੇ ਨਿੱਝਰ ਸਾਹਿਬ ਆਏ ਆ, ਸਾਡੇ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ ਕਿ ਉਹਨਾਂ ਨੇ ਬਹੁਤ ਵਧੀਆ ਸਾਨੂੰ ਇੱਥੇ ਕਾਫੀ ਸਾਨੂੰ ਸਹੂਲਤਾਂ ਮਿਲ ਚੁੱਕੀਆਂ ਹੁਣ ਤੱਕ, ਜਿਹੜੀਆਂ ਰਹਿੰਦੀਆਂ ਉਹ ਵੀ ਪੂਰੀਆਂ ਹੋ ਜਾਣਗੀਆਂ। ਅੱਜ ਸਰਕਾਰ ਬਣੀ ਨੂੰ ਵੀ ਥੋੜ੍ਹਾ ਚਿਰ ਹੋਇਆ ਵਾ, ਇਸ ਕਰਕੇ ਬਹੁਤ ਵਧੀਆ। ਅਸੀਂ ਬਹੁਤ ਬਹੁਤ ਧੰਨਵਾਦ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਕਰਦੇ ਹਾਂ ਤੇ ਅਸੀਂ ਇੰਦਰਬੀਰ ਸਿੰਘ ਨਿੱਝਰ ਜੀ ਦਾ ਵੀ ਕਰਦੇ ਹਾਂ ਕਿ ਉਹਨਾਂ ਨੇ ਵੀ ਅਗਾੜੀ ਖੰਡਿਆਂ ਵਾਲੇ ਜਿਹੜੇ ਗਗਨਦੀਪ ਸਿੰਘ ਖੰਡਿਆਂ ਵਾਲੇ ਖਲੋਤੇ, ਉਹਨਾਂ ਦਾ ਵੀ ਬਹੁਤ ਬਹੁਤ, ਕਿਉਂਕਿ ਜੇ ਕੋਈ ਬੰਦਾ ਅਗਾੜੀ ਲੱਗੇ ਤੇ ਤਾਂ ਹੀ ਕੋਈ ਕੰਮ ਹੁੰਦਾ ਵਾ। ਇਸ ਕਰਕੇ ਅੱਜ ਤੱਕ ਸਾਨੂੰ ਕੋਈ ਆਗੂ ਨਹੀਂ ਚੰਗਾ ਮਿਲਿਆ, ਇਸ ਕਰਕੇ ਹੁਣ ਸਾਨੂੰ ਆਗੂ ਵਧੀਆ ਮਿਲਿਆ ਵਾ। ਸਾਨੂੰ ਹੁਣ ਆਸ ਵੀ ਆ ਕਿ ਸਾਡੇ ਰਹਿੰਦੇ ਕੰਮ ਵੀ ਹੋ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ।
ਧੰਨਵਾਦ।
ਨਾਲ ਹੀ ਸਾਡੇ ਗਗਨਦੀਪ ਸਿੰਘ ਖੰਡਿਆਂ ਵਾਲੇ ਜੀ ਦੇ ਵੱਡੇ ਬ੍ਰਦਰ ਇੱਥੇ ਖਲੋਤੇ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਸਰ, ਕਿਸ ਤਰ੍ਹਾਂ ਲੱਗ ਰਹੀ ਹੈ ਇਹ ਸੇਵਾਵਾਂ ਤੇ ਵੱਧ ਚੜ੍ਹ ਕੇ ਲੋਕ ਜਿਹੜੇ ਨੇ ਇਸ ਕੈਂਪ ਦੇ ਵਿੱਚ ਆ ਕੇ ਲਾਭ ਲੈ ਰਹੇ ਨੇ?
ਹਾਂਜੀ, ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇੱਥੇ ਅੱਜ ਸੰਗਤ ਸਵੇਰ ਤੋਂ ਹੀ ਠਾਠਾਂ ਮਾਰਦਾ ਇਕੱਠ ਬਹੁਤ, ਜਿਹਨੂੰ ਅਸੀਂ ਕੁਛ ਉਹਦਾ ਕਰ ਹੀ ਨਹੀਂ ਸਕਦੇ ਦੇਣ, ਤੇ ਹਰ ਬੰਦੇ ਦਾ ਕੰਮ ਇੱਕ ਸਕਿੰਟ ਤੋਂ ਪਹਿਲਾਂ ਹਰ ਅਫਸਰ ਕਰ ਰਿਹਾ ਤੇ ਹਰ ਕੋਈ ਉਹਦੇ ਗੁਣ ਗਾਉਣ ਰਿਹਾ ਵਾ। ਬਹੁਤ ਵਧੀਆ ਭਗਵੰਤ ਮਾਨ ਦੀ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ।
ਲੋਕਾਂ ਨਾਲ ਅਸੀਂ ਗੱਲਬਾਤ ਕਰਾਂਗੇ। ਹਾਂਜੀ।
ਹਾਂਜੀ ਵੀਰ ਜੀ, ਇਹ ਜਿਹੜੇ ਸਾਡੇ ਆਏ ਨਾ ਖੰਡੇ ਵਾਲੇ ਸਾਹਿਬ, ਇਹ ਸਾਰੇ ਹੀ ਮਦਦ ਕਰਦੇ ਆ, ਗਰੀਬ ਆਦਮੀ ਦੀ ਖਾਸ ਤੌਰ ਤੇ ਮਦਦ ਕਰਦੇ ਆ। ਬਹੁਤ ਲਾਇਕ ਇਹ ਐਮ ਐਲ ਏ ਬਣਨ ਦੇ ਯੋਗ ਹੈਗੇ ਨੇ। ਇਹ ਇਲੈਕਸ਼ਨ ਦੇ ਖਲੋਣ ਦੇ ਵਾਕਈ ਹੱਕਦਾਰ ਹੈਗੇ ਨੇ। ਇਹ ਸਾਰਿਆਂ ਦਾ ਕੰਮ ਬੜੇ ਤਸੱਲੀ ਔਰ ਪ੍ਰੇਮ ਭਾਵਨਾ ਨਾਲ ਗਰੀਬਾਂ ਦੀ ਵੀ ਸੁਣਦੇ ਆ। ਆਪਾਂ ਸਾਡੇ ਲਾਗੇ ਰਹਿੰਦੇ ਆ, ਬਹੁਤ ਇਨਸਾਨ ਔਰ ਬੜ ਮਾਨ ਮਿਹਨਤੀ ਔਰ ਇਮਾਨਦਾਰ ਇਨਸਾਨ ਹੈਗੇ।
ਇਹ ਸਨ ਇਲਾਕਾ ਨਿਵਾਸੀ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ ਤੇ ਵੱਧ ਚੜ੍ਹ ਕੇ ਲੋਕ ਏਰੀਏ ਤੋਂ ਆ ਕੇ ਵੱਖ-ਵੱਖ ਸਹੂਲਤਾਂ ਦਾ ਲਾਭ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੁਆਰਾ ਆਪ ਸਰਕਾਰ ਲੋਕਾਂ ਦੇ ਦੁਆਰ ਦੇ ਵਿੱਚ ਆ ਕੇ ਸੇਵਾਵਾਂ ਜਿਹੜੀਆਂ ਮਾਨ ਸਾਹਿਬ ਵੱਲੋਂ ਸ਼ੁਰੂ ਕੀਤੀਆਂ ਨੇ, ਉਹਨਾਂ ਦਾ ਲਾਭ ਲੈ ਰਹੇ ਨੇ।